ਸਤਿ ਸ਼੍ਰੀ ਅਕਾਲ, ਮੈਂ ਹਾਂ ਸ਼ਿਖਾ ਸੰਧੀਰ, ਤੁਸੀਂ ਵੇਖ ਰਹੇ ਹੋ Daily Post Punjabi. ਅੱਜ ਪੰਜਾਬ ਭਰ ਦੇ ਲੋਕਾਂ ਦੇ ਲਈ ਵੱਡਾ ਦਿਨ ਹੈ, ਕਿਉਂਕਿ ਨਵੇਂ ਬਣੇ ਮੁੱਖ ਮੰਤਰੀ ਦੇ ਨਾਲ ਨਾਲ ਦਿੱਲੀ ਦੇ ਮੁੱਖ ਮੰਤਰੀ ਦੋਵੇਂ ਜਣੇ ਨੇ ਰਲ ਕੇ ਜਿਹੜਾ ਨੇ ਅੰਮ੍ਰਿਤਸਰ ਵਿਖੇ ਜਿਹੜਾ ਨਤਮਸਤਕ ਹੋਣ ਦੇ ਲਈ ਗਏ ਨੇ ਤੇ ਉੱਥੋਂ ਦੀ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਤੁਹਾਡੀ ਸਕਰੀਨ ਦੇ ਉੱਤੇ ਹੁਣ ਤੁਹਾਨੂੰ ਉਹ ਤਸਵੀਰਾਂ ਵਿਖ ਰਹੀਆਂ ਹੋਣਗੀਆਂ ਜਿੱਥੇ ਕੇਜਰੀਵਾਲ ਦੇ ਨਾਲ ਨਵੇਂ ਬਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਨਤਮਸਤਕ ਹੋਣ ਦੇ ਲਈ ਦਰਬਾਰ ਸਾਹਿਬ ਪਹੁੰਚੇ ਨੇ ਅੰਮ੍ਰਿਤਸਰ ਦੇ ਵਿਖੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਉਤਸ਼ਾਹ ਦੇ ਨਾਲ ਜਿਹੜਾ ਦੋਵੇਂ ਜਣੇ ਰਲ ਕੇ ਜਿਹੜਾ ਇਸ ਵੱਡਾ ਆਸ਼ੀਰਵਾਦ ਲੈਣ ਦੇ ਲਈ ਅੰਮ੍ਰਿਤਸਰ ਵਿਖੇ ਜਿਹੜਾ ਪਹੁੰਚੇ ਨੇ ਤੇ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ। ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ ਤੇ ਅਰਵਿੰਦ ਕੇਜਰੀਵਾਲ ਪਹੁੰਚੇ ਨੇ। ਹਾਲਾਂਕਿ ਦੋਵਾਂ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਲੋਕ ਵੀ ਮੌਜੂਦ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋਵਾਂ ਦੇ ਆਸ-ਪਾਸ ਲੋਕ ਮੌਜੂਦ ਨੇ, ਪਰ ਪੀਲੀ ਪੱਗ ਦੇ ਵਿੱਚ ਵੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਵੀ ਨਤਮਸਤਕ ਹੋਣ ਲਈ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਵੱਡੀ ਜਿੱਤ ਤੋਂ ਬਾਅਦ, ਵੱਡਾ ਜਿੱਤ ਦਾ ਪਰਚਮ ਲਹਿਰਾਉਣ ਤੋਂ ਬਾਅਦ ਪੰਜਾਬ ਦੇ ਉੱਤੇ ਜਿਹੜਾ ਸ੍ਰੀ ਦਰਬਾਰ ਸਾਹਿਬ ਅੱਜ ਨਤਮਸਤਕ ਹੋਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਵੀ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਲਾਈਵ ਦਰਬਾਰ ਸਾਹਿਬ ਦੀ ਵਿਖਾ ਰਿਹਾ, ਜਿੱਥੋਂ ਭਗਵੰਤ ਮਾਨ ਜਿਹੜੇ ਨੇ ਪੀਲੀ ਪੱਗ ਦੇ ਵਿੱਚ ਵੇਖ ਸਕਦੇ ਹੋ ਕਿ ਤੁਸੀਂ ਲੋਕਾਂ ਦੇ ਹਜ਼ੂਮ ਦੇ ਵਿਚਕਾਰ ਜਿਹੜੇ ਨੇ ਲਗਾਤਾਰ ਦਰਬਾਰ ਸਾਹਿਬ ਪਹੁੰਚੇ ਨੇ ਤੇ ਹਾਲਾਂਕਿ ਸਿਕਿਉਰਿਟੀ ਵੀ ਟਾਈਟ ਕੀਤੀ ਗਈ ਹੈ, ਤੈਨਾਤ ਕੀਤੀਆਂ ਗਈਆਂ ਨੇ। ਲਾਲ ਪੱਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਤੁਹਾਨੂੰ ਭਗਵੰਤ ਮਾਨ ਦੇ ਆਸ-ਪਾਸ ਵਿਖ ਰਹੇ ਨੇ, ਉਹ ਉਹ ਲੋਕ ਨੇ ਜੋ ਅਰਵਿੰਦ ਭਗਵੰਤ ਮਾਨ ਦੀ ਇਸ ਵਕਤ ਸਿਕਿਉਰਿਟੀ ਸਾਂਭ ਰਹੇ ਨੇ ਤੇ ਉਹਨਾਂ ਨੂੰ ਸਿਕਿਉਰ ਕਰਕੇ ਜਿਹੜਾ ਹੈ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚਾਇਆ ਜਾ ਰਿਹਾ। ਹਾਲਾਂਕਿ ਲੋਕਾਂ ਦਾ ਹਜ਼ੂਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਆਸ-ਪਾਸ ਤੇ ਉਹਨਾਂ ਦੇ ਨਾਲ ਇੱਕ ਗੱਲ ਕਰਨ ਦੇ ਲਈ ਲੋਕ ਜਿਹੜੇ ਨੇ ਆਤੁਰ ਹੋਏ ਪਏ ਨੇ। ਇਸ ਵਕਤ ਦਰਬਾਰ ਸਾਹਿਬ ਦੀਆਂ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਡਾਇਰੈਕਟ ਲਾਈਵ। ਭਗਵੰਤ ਮਾਨ ਮੱਥਾ ਟੇਕਣ ਦੇ ਲਈ ਪਹੁੰਚੇ ਨੇ, ਆਸ਼ੀਰਵਾਦ ਲੈਣ ਲਈ ਪਹੁੰਚੇ ਨੇ ਗੁਰੂ ਸਾਹਿਬ ਦਾ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਲੋਕਾਂ ਦਾ ਇਕੱਠ ਵੀ ਉੱਥੇ ਨਜ਼ਰ ਆ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ। ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪੀਲੀ ਪੱਗ ਦੇ ਵਿੱਚ ਭਗਵੰਤ ਮਾਨ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਲੋਕਾਂ ਦਾ ਇਕੱਠ ਇੰਨਾ ਕਿ ਇਹ ਪਤਾ ਕਰਨਾ ਤੁਹਾਨੂੰ ਸ਼ਾਇਦ ਮੁਸ਼ਕਿਲ ਹੋ ਜਾਊਗਾ ਤਸਵੀਰਾਂ ਦੇ ਵਿੱਚ ਕਿ ਭਗਵੰਤ ਮਾਨ ਕਿੱਥੇ ਨੇ, ਪਰ ਫਿਰ ਵੀ ਤੁਹਾਨੂੰ ਦੱਸ ਰਿਹਾ ਕਿ ਪੀਲੀ ਪੱਗ ਦੇ ਵਿੱਚ ਭਗਵੰਤ ਮਾਨ ਨੇ ਆਪਣਾ ਪਰਚਮ ਲਹਿਰਾਉਣ ਤੋਂ ਬਾਅਦ, ਪੰਜਾਬ ਦੇ ਉੱਤੇ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ, ਹਾਲਾਂਕਿ ਸਹੁੰ ਚੁੱਕ ਸਮਾਗਮ ਤੋਂ ਵੀ ਪਹਿਲਾਂ ਉਹ ਇਹ ਐਲਾਨ ਕਰਦੇ ਨੇ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ ਤੇ ਉਸ ਤੋਂ ਬਾਅਦ ਜਾ ਕੇ ਉੱਥੇ ਪਹਿਲਾਂ ਮੱਥਾ ਟੇਕਾਂਗੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਵਾਂਗੇ ਤੇ ਉਸ ਤੋਂ ਬਾਅਦ ਕੋਈ ਕੰਮ ਕਾਰਜ ਜਿਹੜਾ ਅੱਗੇ ਅੱਗੇ ਜਿਹੜਾ ਅੱਗੇ ਦੀਆਂ ਕਾਰਵਾਈਆਂ ਨੇ ਉਹ ਐਲਾਨ ਕਰਾਂਗੇ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਹਜੂਮ ਦੇ ਵਿੱਚ। ਹਾਲਾਂਕਿ ਸਿਕਿਉਰਿਟੀ ਵੀ ਜਿਹੜੀ ਆ ਉੱਥੇ ਤੈਨਾਤ ਕੀਤੀ ਗਈ ਹੈ। ਲਾਲ ਪੱਗਾਂ ਦੇ ਵਿੱਚ ਉਹਨਾਂ ਦੇ ਆਸ-ਪਾਸ ਸਿਕਿਉਰਿਟੀ ਵਾਲੇ ਬੰਦੇ ਤੁਹਾਨੂੰ ਜ਼ਰੂਰ ਦਿਖ ਰਹੇ ਹੋਣਗੇ, ਪਰ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਸਿੱਧੀਆਂ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਵੇਖ ਰਹੇ ਹੋ। ਆਪਣੀ ਵਿਕਟਰੀ ਤੋਂ ਬਾਅਦ, ਆਪਣੀ ਵੱਡੀ ਜਿੱਤ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹਾਲਾਂਕਿ ਲੋਕਾਂ ਦੇ ਵੱਲੋਂ ਲਗਾਤਾਰ ਘਿਰਾਓ ਵੀ ਕੀਤਾ ਗਿਆ ਤੇ ਮੁਸ਼ਕਿਲ ਵੀ ਹੋ ਰਹੀ ਹੈ ਉਹਨਾਂ ਨੂੰ ਅੰਦਰ ਪਹੁੰਚਣ ਦੇ ਲਈ, ਪਰ ਮੈਨੂੰ ਲੱਗਦਾ ਕਿ ਲੋਕਾਂ ਦਾ ਇਹ ਹਜੂਮ ਜਿਹੜਾ ਹੋਣਾ ਅੱਜ ਬਣਦਾ ਵੀ ਹੈ। ਇੱਕ ਝਲਕ ਵੇਖਣ ਲਈ ਮੈਨੂੰ ਲੱਗਦਾ ਭਗਵੰਤ ਮਾਨ ਦੀ ਅੱਜ ਲੋਕ ਕੁਝ ਵੀ ਕਰ ਗੁਜ਼ਰਨ ਦੇ ਲਈ ਇਸ ਵਕਤ ਤਿਆਰ ਹੋਏ ਨੇ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਭਗਵੰਤ ਮਾਨ ਪੂਰੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਅੱਜ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਪਹੁੰਚੇ ਨੇ ਤੇ ਲੋਕਾਂ ਦੇ ਨਾਲ ਘਿਰੇ ਹੋਏ ਭਗਵੰਤ ਮਾਨ ਅੱਜ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਮੌਜੂਦ ਨੇ। ਹਾਲਾਂਕਿ ਲੋਕ ਉਹਨਾਂ ਨਾਲ ਗੱਲ ਵੀ ਕਰਨਾ ਚਾਹੁੰਦੇ ਨੇ, ਪਰ ਲਗਾਤਾਰ ਕਾਫਲਾ ਜਿਹੜਾ ਅੱਗੇ ਦਰਬਾਰ ਸਾਹਿਬ ਦੇ ਵੱਲ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਆਸ਼ੀਰਵਾਦ ਲੈਣ ਲਈ, ਗੁਰੂ ਸਾਹਿਬ ਦਾ ਮੱਥਾ ਟੇਕਣ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਜਿਹੜਾ ਅੱਜ ਭਗਵੰਤ ਮਾਨ ਆਪਣੇ ਪਾਰਟੀ ਦੇ ਮੈਂਬਰਾਂ ਦੇ ਨਾਲ, ਜਿਹੜਾ ਵਰਕਰਾਂ ਦੇ ਨਾਲ ਜਿਹੜਾ ਦਰਬਾਰ ਸਾਹਿਬ ਪਹੁੰਚੇ ਨੇ। ਹਾਲਾਂਕਿ ਇਸ ਤੋਂ ਬਾਅਦ ਦੁਰਗਿਆਣਾ ਮੰਦਿਰ ਵੀ ਜਾਣਗੇ, ਇਹੋ ਜਿਹੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਲਗਾਤਾਰ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਵਿਖੇ ਅੱਜ ਲੋਕਾਂ ਦੇ ਹਜੂਮ ਦੇ ਵਿਚਕਾਰ ਜਿਹੜਾ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਨੇ। ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਜਿਹੜਾ ਲੋਕਾਂ ਦੇ ਹਜੂਮ ਦੇ ਵਿੱਚ ਜਿਹੜਾ ਭਗਵੰਤ ਮਾਨ ਪਹੁੰਚੇ ਨੇ। ਹਾਲਾਂਕਿ ਸਿਕਿਉਰਿਟੀ ਵੀ ਤੈਨਾਤ ਕੀਤੀ ਗਈ ਹੈ। ਨਾਲ ਤੁਸੀਂ ਲਾਲ ਪੱਗਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਸਰਦਾਰ ਨੇ ਉਹ ਭਗਵੰਤ ਮਾਨ ਦੀ ਸਿਕਿਉਰਿਟੀ ਲਈ ਲਗਾਏ ਗਏ ਨੇ, ਪਰ ਪੀਲੀ ਪੱਗ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਅਗਲੇ ਮੁੱਖ ਮੰਤਰੀ ਜਿਹੜੇ ਸਾਜੇ ਗਏ ਨੇ, ਥਾਪੇ ਗਏ ਨੇ ਪੰਜਾਬ ਦੇ ਲੋਕਾਂ ਦੇ ਵੱਲੋਂ, ਅੱਜ ਗੁਰੂ ਘਰ ਆਏ ਨੇ ਤੇ ਧੰਨਵਾਦ ਕਰਨ ਦੇ ਲਈ, ਆਸ਼ੀਰਵਾਦ ਲੈਣ ਦੇ ਲਈ, ਰੱਬ ਦਾ ਜਿਹੜਾ ਸ਼ੁਕਰਾਨਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਆਪਣੇ ਪਾਰਟੀ ਵਰਕਰਾਂ ਦੇ ਨਾਲ। ਹਾਲਾਂਕਿ ਕੇਜਰੀਵਾਲ ਵੀ ਜਿਹੜੇ ਨੇ ਸਿਰ ਦੇ ਉੱਤੇ ਰੁਮਾਲ ਬੰਨ੍ਹ ਕੇ ਤੇ ਗਲ ਦੇ ਵਿੱਚ ਜਿਹੜਾ ਭਗਵਾ ਰੰਗ ਦਾ ਗਮਛਾ ਪਾ ਕੇ ਜਿਹੜਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਮੱਥਾ ਟੇਕਦੇ ਹੋਏ ਦੋਵੇਂ ਕੇਜਰੀਵਾਲ ਤੇ ਭਗਵੰਤ ਮਾਨ, ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਨੇ ਮੱਥਾ ਟੇਕਦੇ ਹੋਏ, ਨਤਮਸਤਕ ਹੁੰਦੇ ਹੋਏ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਵਿਖੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਦੋਵੇਂ ਨੇਤਾ ਜਿਹੜੇ ਨੇ ਨਿਮਰਤਾ ਸਾਹਤ ਨਿਮਰਤਾ ਦੇ ਨਾਲ ਜਿਹੜਾ ਦੋਵੇਂ ਜਣੇ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ।
ਪੰਜਾਬ ਭਰ ਦੇ ਲੋਕਾਂ ਦੇ ਲਈ ਵੱਡਾ ਦਿਨ ਹੈ, ਕਿਉਂਕਿ ਨਵੇਂ ਬਣੇ ਮੁੱਖ ਮੰਤਰੀ ਦੇ ਨਾਲ ਨਾਲ ਦਿੱਲੀ ਦੇ ਮੁੱਖ ਮੰਤਰੀ ਦੋਵੇਂ ਜਣੇ ਨੇ ਰਲ ਕੇ ਜਿਹੜਾ ਨੇ ਅੰਮ੍ਰਿਤਸਰ ਵਿਖੇ ਜਿਹੜਾ ਨਤਮਸਤਕ ਹੋਣ ਦੇ ਲਈ ਗਏ ਨੇ ਤੇ ਉੱਥੋਂ ਦੀ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਤੁਹਾਡੀ ਸਕਰੀਨ ਦੇ ਉੱਤੇ ਹੁਣ ਤੁਹਾਨੂੰ ਉਹ ਤਸਵੀਰਾਂ ਵਿਖ ਰਹੀਆਂ ਹੋਣਗੀਆਂ ਜਿੱਥੇ ਕੇਜਰੀਵਾਲ ਦੇ ਨਾਲ ਨਵੇਂ ਬਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਨਤਮਸਤਕ ਹੋਣ ਦੇ ਲਈ ਦਰਬਾਰ ਸਾਹਿਬ ਪਹੁੰਚੇ ਨੇ ਅੰਮ੍ਰਿਤਸਰ ਦੇ ਵਿਖੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਉਤਸ਼ਾਹ ਦੇ ਨਾਲ ਜਿਹੜਾ ਦੋਵੇਂ ਜਣੇ ਰਲ ਕੇ ਜਿਹੜਾ ਇਸ ਵੱਡਾ ਆਸ਼ੀਰਵਾਦ ਲੈਣ ਦੇ ਲਈ ਅੰਮ੍ਰਿਤਸਰ ਵਿਖੇ ਜਿਹੜਾ ਪਹੁੰਚੇ ਨੇ ਤੇ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ। ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ ਤੇ ਅਰਵਿੰਦ ਕੇਜਰੀਵਾਲ ਪਹੁੰਚੇ ਨੇ। ਹਾਲਾਂਕਿ ਦੋਵਾਂ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਲੋਕ ਵੀ ਮੌਜੂਦ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋਵਾਂ ਦੇ ਆਸ-ਪਾਸ ਲੋਕ ਮੌਜੂਦ ਨੇ, ਪਰ ਪੀਲੀ ਪੱਗ ਦੇ ਵਿੱਚ ਵੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਵੀ ਨਤਮਸਤਕ ਹੋਣ ਲਈ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਵੱਡੀ ਜਿੱਤ ਤੋਂ ਬਾਅਦ, ਵੱਡਾ ਜਿੱਤ ਦਾ ਪਰਚਮ ਲਹਿਰਾਉਣ ਤੋਂ ਬਾਅਦ ਪੰਜਾਬ ਦੇ ਉੱਤੇ ਜਿਹੜਾ ਸ੍ਰੀ ਦਰਬਾਰ ਸਾਹਿਬ ਅੱਜ ਨਤਮਸਤਕ ਹੋਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਵੀ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਲਾਈਵ ਦਰਬਾਰ ਸਾਹਿਬ ਦੀ ਵਿਖਾ ਰਿਹਾ, ਜਿੱਥੋਂ ਭਗਵੰਤ ਮਾਨ ਜਿਹੜੇ ਨੇ ਪੀਲੀ ਪੱਗ ਦੇ ਵਿੱਚ ਵੇਖ ਸਕਦੇ ਹੋ ਕਿ ਤੁਸੀਂ ਲੋਕਾਂ ਦੇ ਹਜ਼ੂਮ ਦੇ ਵਿਚਕਾਰ ਜਿਹੜੇ ਨੇ ਲਗਾਤਾਰ ਦਰਬਾਰ ਸਾਹਿਬ ਪਹੁੰਚੇ ਨੇ ਤੇ ਹਾਲਾਂਕਿ ਸਿਕਿਉਰਿਟੀ ਵੀ ਟਾਈਟ ਕੀਤੀ ਗਈ ਹੈ, ਤੈਨਾਤ ਕੀਤੀਆਂ ਗਈਆਂ ਨੇ। ਲਾਲ ਪੱਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਤੁਹਾਨੂੰ ਭਗਵੰਤ ਮਾਨ ਦੇ ਆਸ-ਪਾਸ ਵਿਖ ਰਹੇ ਨੇ, ਉਹ ਉਹ ਲੋਕ ਨੇ ਜੋ ਅਰਵਿੰਦ ਭਗਵੰਤ ਮਾਨ ਦੀ ਇਸ ਵਕਤ ਸਿਕਿਉਰਿਟੀ ਸਾਂਭ ਰਹੇ ਨੇ ਤੇ ਉਹਨਾਂ ਨੂੰ ਸਿਕਿਉਰ ਕਰਕੇ ਜਿਹੜਾ ਹੈ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚਾਇਆ ਜਾ ਰਿਹਾ। ਹਾਲਾਂਕਿ ਲੋਕਾਂ ਦਾ ਹਜ਼ੂਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਆਸ-ਪਾਸ ਤੇ ਉਹਨਾਂ ਦੇ ਨਾਲ ਇੱਕ ਗੱਲ ਕਰਨ ਦੇ ਲਈ ਲੋਕ ਜਿਹੜੇ ਨੇ ਆਤੁਰ ਹੋਏ ਪਏ ਨੇ। ਇਸ ਵਕਤ ਦਰਬਾਰ ਸਾਹਿਬ ਦੀਆਂ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਡਾਇਰੈਕਟ ਲਾਈਵ। ਭਗਵੰਤ ਮਾਨ ਮੱਥਾ ਟੇਕਣ ਦੇ ਲਈ ਪਹੁੰਚੇ ਨੇ, ਆਸ਼ੀਰਵਾਦ ਲੈਣ ਲਈ ਪਹੁੰਚੇ ਨੇ ਗੁਰੂ ਸਾਹਿਬ ਦਾ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਲੋਕਾਂ ਦਾ ਇਕੱਠ ਵੀ ਉੱਥੇ ਨਜ਼ਰ ਆ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ। ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪੀਲੀ ਪੱਗ ਦੇ ਵਿੱਚ ਭਗਵੰਤ ਮਾਨ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਲੋਕਾਂ ਦਾ ਇਕੱਠ ਇੰਨਾ ਕਿ ਇਹ ਪਤਾ ਕਰਨਾ ਤੁਹਾਨੂੰ ਸ਼ਾਇਦ ਮੁਸ਼ਕਿਲ ਹੋ ਜਾਊਗਾ ਤਸਵੀਰਾਂ ਦੇ ਵਿੱਚ ਕਿ ਭਗਵੰਤ ਮਾਨ ਕਿੱਥੇ ਨੇ, ਪਰ ਫਿਰ ਵੀ ਤੁਹਾਨੂੰ ਦੱਸ ਰਿਹਾ ਕਿ ਪੀਲੀ ਪੱਗ ਦੇ ਵਿੱਚ ਭਗਵੰਤ ਮਾਨ ਨੇ ਆਪਣਾ ਪਰਚਮ ਲਹਿਰਾਉਣ ਤੋਂ ਬਾਅਦ, ਪੰਜਾਬ ਦੇ ਉੱਤੇ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ, ਹਾਲਾਂਕਿ ਸਹੁੰ ਚੁੱਕ ਸਮਾਗਮ ਤੋਂ ਵੀ ਪਹਿਲਾਂ ਉਹ ਇਹ ਐਲਾਨ ਕਰਦੇ ਨੇ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ ਤੇ ਉਸ ਤੋਂ ਬਾਅਦ ਜਾ ਕੇ ਉੱਥੇ ਪਹਿਲਾਂ ਮੱਥਾ ਟੇਕਾਂਗੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਵਾਂਗੇ ਤੇ ਉਸ ਤੋਂ ਬਾਅਦ ਕੋਈ ਕੰਮ ਕਾਰਜ ਜਿਹੜਾ ਅੱਗੇ ਅੱਗੇ ਜਿਹੜਾ ਅੱਗੇ ਦੀਆਂ ਕਾਰਵਾਈਆਂ ਨੇ ਉਹ ਐਲਾਨ ਕਰਾਂਗੇ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਹਜੂਮ ਦੇ ਵਿੱਚ ਹਾਲਾਂਕਿ ਸਿਕਿਉਰਿਟੀ ਵੀ ਜਿਹੜੀ ਆ ਉੱਥੇ ਤੈਨਾਤ ਕੀਤੀ ਗਈ ਹੈ। ਲਾਲ ਪੱਗਾਂ ਦੇ ਵਿੱਚ ਉਹਨਾਂ ਦੇ ਆਸ-ਪਾਸ ਸਿਕਿਉਰਿਟੀ ਵਾਲੇ ਬੰਦੇ ਤੁਹਾਨੂੰ ਜ਼ਰੂਰ ਦਿਖ ਰਹੇ ਹੋਣਗੇ, ਪਰ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਸਿੱਧੀਆਂ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਵੇਖ ਰਹੇ ਹੋ। ਆਪਣੀ ਵਿਕਟਰੀ ਤੋਂ ਬਾਅਦ, ਆਪਣੀ ਵੱਡੀ ਜਿੱਤ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹਾਲਾਂਕਿ ਲੋਕਾਂ ਦੇ ਵੱਲੋਂ ਲਗਾਤਾਰ ਘਿਰਾਓ ਵੀ ਕੀਤਾ ਗਿਆ ਤੇ ਮੁਸ਼ਕਿਲ ਵੀ ਹੋ ਰਹੀ ਹੈ ਉਹਨਾਂ ਨੂੰ ਅੰਦਰ ਪਹੁੰਚਣ ਦੇ ਲਈ, ਪਰ ਮੈਨੂੰ ਲੱਗਦਾ ਕਿ ਲੋਕਾਂ ਦਾ ਇਹ ਹਜੂਮ ਜਿਹੜਾ ਹੋਣਾ ਅੱਜ ਬਣਦਾ ਵੀ ਹੈ। ਇੱਕ ਝਲਕ ਵੇਖਣ ਲਈ ਮੈਨੂੰ ਲੱਗਦਾ ਭਗਵੰਤ ਮਾਨ ਦੀ ਅੱਜ ਲੋਕ ਕੁਝ ਵੀ ਕਰ ਗੁਜ਼ਰਨ ਦੇ ਲਈ ਇਸ ਵਕਤ ਤਿਆਰ ਹੋਏ ਨੇ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਭਗਵੰਤ ਮਾਨ ਪੂਰੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਅੱਜ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਪਹੁੰਚੇ ਨੇ ਤੇ ਲੋਕਾਂ ਦੇ ਨਾਲ ਘਿਰੇ ਹੋਏ ਭਗਵੰਤ ਮਾਨ ਅੱਜ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਮੌਜੂਦ ਨੇ। ਹਾਲਾਂਕਿ ਲੋਕ ਉਹਨਾਂ ਨਾਲ ਗੱਲ ਵੀ ਕਰਨਾ ਚਾਹੁੰਦੇ ਨੇ, ਪਰ ਲਗਾਤਾਰ ਕਾਫਲਾ ਜਿਹੜਾ ਅੱਗੇ ਦਰਬਾਰ ਸਾਹਿਬ ਦੇ ਵੱਲ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਆਸ਼ੀਰਵਾਦ ਲੈਣ ਲਈ, ਗੁਰੂ ਸਾਹਿਬ ਦਾ ਮੱਥਾ ਟੇਕਣ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਜਿਹੜਾ ਅੱਜ ਭਗਵੰਤ ਮਾਨ ਆਪਣੇ ਪਾਰਟੀ ਦੇ ਮੈਂਬਰਾਂ ਦੇ ਨਾਲ ਜਿਹੜਾ, ਵਰਕਰਾਂ ਦੇ ਨਾਲ ਜਿਹੜਾ ਦਰਬਾਰ ਸਾਹਿਬ ਪਹੁੰਚੇ ਨੇ। ਹਾਲਾਂਕਿ ਇਸ ਤੋਂ ਬਾਅਦ ਦੁਰਗਿਆਣਾ ਮੰਦਿਰ ਵੀ ਜਾਣਗੇ, ਇਹੋ ਜਿਹੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਲਗਾਤਾਰ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਵਿਖੇ ਅੱਜ ਲੋਕਾਂ ਦੇ ਹਜੂਮ ਦੇ ਵਿਚਕਾਰ ਜਿਹੜਾ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਨੇ। ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਜਿਹੜਾ ਲੋਕਾਂ ਦੇ ਹਜੂਮ ਦੇ ਵਿੱਚ ਜਿਹੜਾ ਭਗਵੰਤ ਮਾਨ ਪਹੁੰਚੇ ਨੇ। ਹਾਲਾਂਕਿ ਸਿਕਿਉਰਿਟੀ ਵੀ ਤੈਨਾਤ ਕੀਤੀ ਗਈ ਹੈ। ਨਾਲ ਤੁਸੀਂ ਲਾਲ ਪੱਗਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਸਰਦਾਰ ਨੇ ਉਹ ਭਗਵੰਤ ਮਾਨ ਦੀ ਸਿਕਿਉਰਿਟੀ ਲਈ ਲਗਾਏ ਗਏ ਨੇ, ਪਰ ਪੀਲੀ ਪੱਗ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਅਗਲੇ ਮੁੱਖ ਮੰਤਰੀ ਜਿਹੜੇ ਸਾਜੇ ਗਏ ਨੇ, ਥਾਪੇ ਗਏ ਨੇ ਪੰਜਾਬ ਦੇ ਲੋਕਾਂ ਦੇ ਵੱਲੋਂ, ਅੱਜ ਗੁਰੂ ਘਰ ਆਏ ਨੇ ਤੇ ਧੰਨਵਾਦ ਕਰਨ ਦੇ ਲਈ, ਆਸ਼ੀਰਵਾਦ ਲੈਣ ਦੇ ਲਈ, ਰੱਬ ਦਾ ਜਿਹੜਾ ਸ਼ੁਕਰਾਨਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਆਪਣੇ ਪਾਰਟੀ ਵਰਕਰਾਂ ਦੇ ਨਾਲ। ਹਾਲਾਂਕਿ ਕੇਜਰੀਵਾਲ ਵੀ ਜਿਹੜੇ ਨੇ ਸਿਰ ਦੇ ਉੱਤੇ ਰੁਮਾਲ ਬੰਨ੍ਹ ਕੇ ਤੇ ਗਲ ਦੇ ਵਿੱਚ ਜਿਹੜਾ ਭਗਵਾ ਰੰਗ ਦਾ ਗਮਛਾ ਪਾ ਕੇ ਜਿਹੜਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਮੱਥਾ ਟੇਕਦੇ ਹੋਏ ਦੋਵੇਂ ਕੇਜਰੀਵਾਲ ਤੇ ਭਗਵੰਤ ਮਾਨ, ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਨੇ ਮੱਥਾ ਟੇਕਦੇ ਹੋਏ ਨਤਮਸਤਕ ਹੁੰਦੇ ਹੋਏ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਵਿਖੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਦੋਵੇਂ ਨੇਤਾ ਜਿਹੜੇ ਨੇ ਨਿਮਰਤਾ ਸਾਹਤ ਨਿਮਰਤਾ ਦੇ ਨਾਲ ਜਿਹੜਾ ਦੋਵੇਂ ਜਣੇ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਲੋਕਾਂ ਦੇ ਲਈ ਵੱਡਾ ਦਿਨ ਹੈ, ਕਿਉਂਕਿ ਨਵੇਂ ਬਣੇ ਮੁੱਖ ਮੰਤਰੀ ਦੇ ਨਾਲ ਨਾਲ ਦਿੱਲੀ ਦੇ ਮੁੱਖ ਮੰਤਰੀ ਦੋਵੇਂ ਜਣੇ ਨੇ ਰਲ ਕੇ ਜਿਹੜਾ ਨੇ ਅੰਮ੍ਰਿਤਸਰ ਵਿਖੇ ਜਿਹੜਾ ਨਤਮਸਤਕ ਹੋਣ ਦੇ ਲਈ ਗਏ ਨੇ ਤੇ ਉੱਥੋਂ ਦੀ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਤੁਹਾਡੀ ਸਕਰੀਨ ਦੇ ਉੱਤੇ ਹੁਣ ਤੁਹਾਨੂੰ ਉਹ ਤਸਵੀਰਾਂ ਵਿਖ ਰਹੀਆਂ ਹੋਣਗੀਆਂ ਜਿੱਥੇ ਕੇਜਰੀਵਾਲ ਦੇ ਨਾਲ ਨਵੇਂ ਬਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਨਤਮਸਤਕ ਹੋਣ ਦੇ ਲਈ ਦਰਬਾਰ ਸਾਹਿਬ ਪਹੁੰਚੇ ਨੇ ਅੰਮ੍ਰਿਤਸਰ ਦੇ ਵਿਖੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਉਤਸ਼ਾਹ ਦੇ ਨਾਲ ਜਿਹੜਾ ਦੋਵੇਂ ਜਣੇ ਰਲ ਕੇ ਜਿਹੜਾ ਇਸ ਵੱਡਾ ਆਸ਼ੀਰਵਾਦ ਲੈਣ ਦੇ ਲਈ ਅੰਮ੍ਰਿਤਸਰ ਵਿਖੇ ਜਿਹੜਾ ਪਹੁੰਚੇ ਨੇ ਤੇ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ। ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ ਤੇ ਅਰਵਿੰਦ ਕੇਜਰੀਵਾਲ ਪਹੁੰਚੇ ਨੇ। ਹਾਲਾਂਕਿ ਦੋਵਾਂ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਲੋਕ ਵੀ ਮੌਜੂਦ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋਵਾਂ ਦੇ ਆਸ-ਪਾਸ ਲੋਕ ਮੌਜੂਦ ਨੇ, ਪਰ ਪੀਲੀ ਪੱਗ ਦੇ ਵਿੱਚ ਵੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਵੀ ਨਤਮਸਤਕ ਹੋਣ ਲਈ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਵੱਡੀ ਜਿੱਤ ਤੋਂ ਬਾਅਦ, ਵੱਡਾ ਜਿੱਤ ਦਾ ਪਰਚਮ ਲਹਿਰਾਉਣ ਤੋਂ ਬਾਅਦ ਪੰਜਾਬ ਦੇ ਉੱਤੇ ਜਿਹੜਾ ਸ੍ਰੀ ਦਰਬਾਰ ਸਾਹਿਬ ਅੱਜ ਨਤਮਸਤਕ ਹੋਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਕੇਜਰੀਵਾਲ ਵੀ ਮੱਥਾ ਟੇਕਣ ਦੇ ਲਈ ਪਹੁੰਚੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਲਾਈਵ ਦਰਬਾਰ ਸਾਹਿਬ ਦੀ ਵਿਖਾ ਰਿਹਾ, ਜਿੱਥੋਂ ਭਗਵੰਤ ਮਾਨ ਜਿਹੜੇ ਨੇ ਪੀਲੀ ਪੱਗ ਦੇ ਵਿੱਚ ਵੇਖ ਸਕਦੇ ਹੋ ਕਿ ਤੁਸੀਂ ਲੋਕਾਂ ਦੇ ਹਜੂਮ ਦੇ ਵਿਚਕਾਰ ਜਿਹੜੇ ਨੇ ਲਗਾਤਾਰ ਦਰਬਾਰ ਸਾਹਿਬ ਪਹੁੰਚੇ ਨੇ ਤੇ ਹਾਲਾਂਕਿ ਸਿਕਿਉਰਿਟੀ ਵੀ ਟਾਈਟ ਕੀਤੀ ਗਈ ਹੈ, ਤੈਨਾਤ ਕੀਤੀਆਂ ਗਈਆਂ ਨੇ। ਲਾਲ ਪੱਗਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਤੁਹਾਨੂੰ ਭਗਵੰਤ ਮਾਨ ਦੇ ਆਸ-ਪਾਸ ਵਿਖ ਰਹੇ ਨੇ, ਉਹ ਉਹ ਲੋਕ ਨੇ ਜੋ ਅਰਵਿੰਦ ਭਗਵੰਤ ਮਾਨ ਦੀ ਇਸ ਵਕਤ ਸਿਕਿਉਰਿਟੀ ਸਾਂਭ ਰਹੇ ਨੇ ਤੇ ਉਹਨਾਂ ਨੂੰ ਸਿਕਿਉਰ ਕਰਕੇ ਜਿਹੜਾ ਹੈ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚਾਇਆ ਜਾ ਰਿਹਾ। ਹਾਲਾਂਕਿ ਲੋਕਾਂ ਦਾ ਹਜੂਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਆਸ-ਪਾਸ ਤੇ ਉਹਨਾਂ ਦੇ ਨਾਲ ਇੱਕ ਗੱਲ ਕਰਨ ਦੇ ਲਈ ਲੋਕ ਜਿਹੜੇ ਨੇ ਆਤੁਰ ਹੋਏ ਪਏ ਨੇ। ਇਸ ਵਕਤ ਦਰਬਾਰ ਸਾਹਿਬ ਦੀਆਂ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਡਾਇਰੈਕਟ ਲਾਈਵ। ਭਗਵੰਤ ਮਾਨ ਮੱਥਾ ਟੇਕਣ ਦੇ ਲਈ ਪਹੁੰਚੇ ਨੇ, ਆਸ਼ੀਰਵਾਦ ਲੈਣ ਲਈ ਪਹੁੰਚੇ ਨੇ ਗੁਰੂ ਸਾਹਿਬ ਦਾ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਲੋਕਾਂ ਦਾ ਇਕੱਠ ਵੀ ਉੱਥੇ ਨਜ਼ਰ ਆ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ। ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪੀਲੀ ਪੱਗ ਦੇ ਵਿੱਚ ਭਗਵੰਤ ਮਾਨ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਲੋਕਾਂ ਦਾ ਇਕੱਠ ਇੰਨਾ ਕਿ ਇਹ ਪਤਾ ਕਰਨਾ ਤੁਹਾਨੂੰ ਸ਼ਾਇਦ ਮੁਸ਼ਕਿਲ ਹੋ ਜਾਊਗਾ ਤਸਵੀਰਾਂ ਦੇ ਵਿੱਚ ਕਿ ਭਗਵੰਤ ਮਾਨ ਕਿੱਥੇ ਨੇ, ਪਰ ਫਿਰ ਵੀ ਤੁਹਾਨੂੰ ਦੱਸ ਰਿਹਾ ਕਿ ਪੀਲੀ ਪੱਗ ਦੇ ਵਿੱਚ ਭਗਵੰਤ ਮਾਨ ਨੇ ਆਪਣਾ ਪਰਚਮ ਲਹਿਰਾਉਣ ਤੋਂ ਬਾਅਦ, ਪੰਜਾਬ ਦੇ ਉੱਤੇ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ, ਹਾਲਾਂਕਿ ਸਹੁੰ ਚੁੱਕ ਸਮਾਗਮ ਤੋਂ ਵੀ ਪਹਿਲਾਂ ਉਹ ਇਹ ਐਲਾਨ ਕਰਦੇ ਨੇ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ ਤੇ ਉਸ ਤੋਂ ਬਾਅਦ ਜਾ ਕੇ ਉੱਥੇ ਪਹਿਲਾਂ ਮੱਥਾ ਟੇਕਾਂਗੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਵਾਂਗੇ ਤੇ ਉਸ ਤੋਂ ਬਾਅਦ ਕੋਈ ਕੰਮ ਕਾਰਜ ਜਿਹੜਾ ਅੱਗੇ ਅੱਗੇ ਜਿਹੜਾ ਅੱਗੇ ਦੀਆਂ ਕਾਰਵਾਈਆਂ ਨੇ ਉਹ ਐਲਾਨ ਕਰਾਂਗੇ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਹਜੂਮ ਦੇ ਵਿੱਚ, ਹਾਲਾਂਕਿ ਸਿਕਿਉਰਿਟੀ ਵੀ ਜਿਹੜੀ ਆ ਉੱਥੇ ਤੈਨਾਤ ਕੀਤੀ ਗਈ ਹੈ। ਲਾਲ ਪੱਗਾਂ ਦੇ ਵਿੱਚ ਉਹਨਾਂ ਦੇ ਆਸ-ਪਾਸ ਸਿਕਿਉਰਿਟੀ ਵਾਲੇ ਬੰਦੇ ਤੁਹਾਨੂੰ ਜ਼ਰੂਰ ਦਿਖ ਰਹੇ ਹੋਣਗੇ, ਪਰ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਸਿੱਧੀਆਂ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਵੇਖ ਰਹੇ ਹੋ। ਆਪਣੀ ਵਿਕਟਰੀ ਤੋਂ ਬਾਅਦ, ਆਪਣੀ ਵੱਡੀ ਜਿੱਤ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਭਗਵੰਤ ਮਾਨ ਪਹੁੰਚੇ ਨੇ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹਾਲਾਂਕਿ ਲੋਕਾਂ ਦੇ ਵੱਲੋਂ ਲਗਾਤਾਰ ਘਿਰਾਓ ਵੀ ਕੀਤਾ ਗਿਆ ਤੇ ਮੁਸ਼ਕਿਲ ਵੀ ਹੋ ਰਹੀ ਹੈ ਉਹਨਾਂ ਨੂੰ ਅੰਦਰ ਪਹੁੰਚਣ ਦੇ ਲਈ, ਪਰ ਮੈਨੂੰ ਲੱਗਦਾ ਕਿ ਲੋਕਾਂ ਦਾ ਇਹ ਹਜੂਮ ਜਿਹੜਾ ਹੋਣਾ ਅੱਜ ਬਣਦਾ ਵੀ ਹੈ ਇੱਕ ਝਲਕ ਵੇਖਣ ਲਈ। ਮੈਨੂੰ ਲੱਗਦਾ ਭਗਵੰਤ ਮਾਨ ਦੀ ਅੱਜ ਲੋਕ ਕੁਝ ਵੀ ਕਰ ਗੁਜ਼ਰਨ ਦੇ ਲਈ ਇਸ ਵਕਤ ਤਿਆਰ ਹੋਏ ਨੇ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ bhagwant mann ਪੂਰੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਅੱਜ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਪਹੁੰਚੇ ਨੇ ਤੇ ਲੋਕਾਂ ਦੇ ਨਾਲ ਘਿਰੇ ਹੋਏ bhagwant mann ਅੱਜ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਮੌਜੂਦ ਨੇ। ਹਾਲਾਂਕਿ ਲੋਕ ਉਹਨਾਂ ਨਾਲ ਗੱਲ ਵੀ ਕਰਨਾ ਚਾਹੁੰਦੇ ਨੇ, ਪਰ ਲਗਾਤਾਰ ਕਾਫਲਾ ਜਿਹੜਾ ਅੱਗੇ ਦਰਬਾਰ ਸਾਹਿਬ ਦੇ ਵੱਲ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਆਸ਼ੀਰਵਾਦ ਲੈਣ ਲਈ, ਗੁਰੂ ਸਾਹਿਬ ਦਾ ਮੱਥਾ ਟੇਕਣ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਜਿਹੜਾ ਅੱਜ bhagwant mann ਆਪਣੇ ਪਾਰਟੀ ਦੇ ਮੈਂਬਰਾਂ ਦੇ ਨਾਲ, ਜਿਹੜਾ ਵਰਕਰਾਂ ਦੇ ਨਾਲ ਜਿਹੜਾ ਦਰਬਾਰ ਸਾਹਿਬ ਪਹੁੰਚੇ ਨੇ। ਹਾਲਾਂਕਿ ਇਸ ਤੋਂ ਬਾਅਦ ਦੁਰਗਿਆਣਾ ਮੰਦਿਰ ਵੀ ਜਾਣਗੇ, ਇਹੋ ਜਿਹੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਲਗਾਤਾਰ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਵਿਖੇ ਅੱਜ ਲੋਕਾਂ ਦੇ ਹਜੂਮ ਦੇ ਵਿਚਕਾਰ ਜਿਹੜਾ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਨੇ। ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਜਿਹੜਾ ਲੋਕਾਂ ਦੇ ਹਜੂਮ ਦੇ ਵਿੱਚ ਜਿਹੜਾ bhagwant mann ਪਹੁੰਚੇ ਨੇ। ਹਾਲਾਂਕਿ ਸਿਕਿਉਰਿਟੀ ਵੀ ਤੈਨਾਤ ਕੀਤੀ ਗਈ ਹੈ। ਨਾਲ ਤੁਸੀਂ ਲਾਲ ਪੱਗਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਸਰਦਾਰ ਨੇ ਉਹ bhagwant mann ਦੀ ਸਿਕਿਉਰਿਟੀ ਲਈ ਲਗਾਏ ਗਏ ਨੇ, ਪਰ ਪੀਲੀ ਪੱਗ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਅਗਲੇ ਮੁੱਖ ਮੰਤਰੀ ਜਿਹੜੇ ਸਾਜੇ ਗਏ ਨੇ, ਥਾਪੇ ਗਏ ਨੇ ਪੰਜਾਬ ਦੇ ਲੋਕਾਂ ਦੇ ਵੱਲੋਂ, ਅੱਜ ਗੁਰੂ ਘਰ ਆਏ ਨੇ ਤੇ ਧੰਨਵਾਦ ਕਰਨ ਦੇ ਲਈ, ਆਸ਼ੀਰਵਾਦ ਲੈਣ ਦੇ ਲਈ, ਰੱਬ ਦਾ ਜਿਹੜਾ ਸ਼ੁਕਰਾਨਾ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਆਪਣੇ ਪਾਰਟੀ ਵਰਕਰਾਂ ਦੇ ਨਾਲ। ਹਾਲਾਂਕਿ ਕੇਜਰੀਵਾਲ ਵੀ ਜਿਹੜੇ ਨੇ ਸਿਰ ਦੇ ਉੱਤੇ ਰੁਮਾਲ ਬੰਨ੍ਹ ਕੇ ਤੇ ਗਲ ਦੇ ਵਿੱਚ ਜਿਹੜਾ ਭਗਵਾ ਰੰਗ ਦਾ ਗਮਛਾ ਪਾ ਕੇ ਜਿਹੜਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਮੱਥਾ ਟੇਕਦੇ ਹੋਏ ਦੋਵੇਂ ਕੇਜਰੀਵਾਲ ਤੇ ਭਗਵੰਤ ਮਾਨ, ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਨੇ ਮੱਥਾ ਟੇਕਦੇ ਹੋਏ ਨਤਮਸਤਕ ਹੁੰਦੇ ਹੋਏ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਵਿਖੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਦੋਵੇਂ ਨੇਤਾ ਜਿਹੜੇ ਨੇ ਨਿਮਰਤਾ ਸਾਹਤ ਨਿਮਰਤਾ ਦੇ ਨਾਲ ਜਿਹੜਾ ਦੋਵੇਂ ਜਣੇ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਲੋਕਾਂ ਦੇ ਲਈ ਵੱਡਾ ਦਿਨ ਹੈ।